ਮਾਨਯੋਗ ਮੁੱਖ ਮੰਤਰੀ ਪੰਜਾਬ ਦੇ ਨਿਸ਼ਾ ਨਿਰਦੇਸ਼ਾਂ ਤਹਿਤ ਜਿਹੜੀ ਪੰਜਾਬ 'ਚ ਇੱਕ ਯੁਧ ਨਸ਼ਿਆਂ ਵਿਰੁੱਧ ਮੁਹਿੰਮ ਕੰਟੀਨਿਊ ਚੱਲ ਰਹੀ ਹੈ ਉਹਦੇ ਤਹਿਤ ਹੀ ਬਠਿੰਡਾ ਪੁਲਿਸ ਲਗਾਤਾਰ ਜਿਹੜੇ ਮਾੜੇ ਅੰਸਰ ਹੈ ਇਨਕਲੂਡਿੰਗ ਡਰਗ ਪੈਡਲਰਸ ਜਾਂ ਕੋਈ ਵੀ ਕ੍ਰਿਮੀਨਲ 엘ਿਮੈਂਟਸ ਉਹਨਾਂ ਤੇ ਕਾਰਵਾਈ ਕਰਦੇ ਰਹੀ ਹੈ ਉਸ ਦੇ ਤਹਿਤ ਹੀ ਅੱਜ ਸਾਨੂੰ ਬਹੁਤ ਵੱਡੀ ਸਫਲਤਾ ਮਿਲੀ ਹੈ ਜਦੋਂ ਅੱਜ ਸਵੇਰੇ ਸਾਡੀ CIA 1 ਦੀ ਟੀਮ ਜਿਹੜੀ ਸ਼ੱਕੀ ਪੁਰਸ਼ਾਂ ਔਰ ਵਹੀਕਲਸ ਦੀ ਚੈਕਿੰਗ ਕਰ ਰਹੀ ਸੀਗੀ ਪੈਟਰੋਲਿੰਗ ਕਰ ਰਹੀ ਸੀ ਮੈਨਾ ਚੌਂਕ ਏਰੀਆ ਜਿਹੜਾ ਪੁਲਿਸ ਸਟੇਸ਼ਨ ਕੋਤਵਾਲੀ ਦੇ ਤਹਿਤ ਪੈਂਦਾ ਹੈ ਉੱਥੇ ਉਹਨਾਂ ਨੂੰ ਉਹਨਾਂ ਨੇ ਸ਼ੱਕ ਦੇ ਬਿਨਾਂ ਤੇ ਇੱਕ ਬਲੈਕ ਫੋਰਚੂਨਰ ਗੱਡੀ ਨੂੰ ਇੰਟਰਸੈਪਟ ਕੀਤਾ ਜਿਹਦਾ ਨੰਬਰ ਹੈ ਪੀਬੀ 53ਈ 6771 ਇਸ ਗੱਡੀ 'ਚ 6 ਵਿਅਕਤੀ ਬੈਠੇ ਹੋਏ ਸੀਗੇ ਤੇ ਜਦੋਂ ਉਹਨਾਂ ਨੂੰ ਰੋਕ ਕੇ ਉਹਨਾਂ ਦੇ ਨਾਂ ਵਗੈਰਾ ਪੁੱਛੇ ਗਏ ਤੇ ਉਹਨਾਂ ਨੇ ਆਪਣੇ ਨਾਂ ਲਖਵੀਰ ਸਿੰਘ ਪ੍ਰਭਜੀਤ ਸਿੰਘ ਰਣਜੋਤ ਸਿੰਘ ਆਕਾਸ਼ ਮਾਰਵਾ ਰੋਹਿਤ ਕੁਮਾਰ ਔਰ ਗੁਰਚਰਨ ਸਿੰਘ ਦਸਿਆ ਇਹ 6 ਦੇ 6 ਜਿਹੜੇ ਵਿਅਕਤੀ ਹੈ ਇਹ ਮਲੋਟ ਡਿਸਟ੍ਰਿਕਟ ਸ਼੍ਰੀ ਮੁਕਸਰ ਸਾਹਿਬ ਦੇ ਰਹਿਣ ਵਾਲੇ ਉੱਥੇ ਦੇ ਵਸਨੀਕ ਹੈ ਤੇ ਜਦੋਂ ਮੌਕੇ ਤੇ ਡੀਐਸਪੀ ਸਿਟੀ 1 ਸੰਦੀਪ ਸਿੰਘ ਜੀ ਨੂੰ ਉੱਥੇ ਬੁਲਾਇਆ ਗਿਆ ਤੇ ਜਦੋਂ ਗੱਡੀ ਦੀ ਚੈਕਿੰਗ ਕੀਤੀ ਗਈ ਤੇ ਉਹਦੇ ਚ ਸਾਨੂੰ 40 ਕਿਜੀ ਹੈਰੋਇਨ ਜਿਹੜੀ ਹੈਵੀ ਕਮਰਸ਼ੀਅਲ ਕੁਆਂਟੀਟੀ ਹੁੰਦੀ ਹੈ ਉਹ ਇਸ ਗੱਡੀ ਚ ਬਰਾਮਦ ਕੀਤੀ ਗਈ ਔਰ ਇਹਨਾਂ ਸਾਰਿਆਂ ਨੂੰ ਗ੍ਰਿਫਤਾਰ ਕਰਕੇ ਕੁੱਤਵਾਲੀ ਥਾਣੇ 'ਚ ਐਨਡੀਪੀਐਸ ਦੇ ਰਿਲੇਵੈਂਟ ਸੈਕਸ਼ਨ ਦੇ ਤਹਿਤ ਐਫਆਈਆਰ ਲੌਂਚ ਕੀਤਾ ਜਾ ਰਿਹਾ ਹੈ ਜੋ ਹੁਣ ਤੱਕ ਦੀ ਪ੍ਰੀਲੀਮਿਨਰੀ ਪੁੱਛਗਿੱਛ ਕੀਤੀ ਗਈ ਹੈ ਉਹਦੇ 'ਚ ਇਹ ਸਾਹਮਣੇ ਆਇਆ ਹੈ ਕਿ ਜਿਹੜੀ ਇਹ ਕਮਰਸ਼ੀਅਲ ਕੁਆਂਟੀਟੀ ਦੀ ਹੈਰੋਇਨ ਰਿਕਵਰ ਹੋਈ ਹੈ ਇੱਕ ਫੋਰਨ ਬੇਸਡ ਹੈਂਡਲਰ ਇਹਦੇ ਚ ਇਨਵੋਲਡ ਹੈ ਜਿਹੜਾ ਕਰਾਸ ਬਾਰਡਰ ਪਾਕਿਸਤਾਨ ਤੋਂ ਇਹਨਾਂ ਨੂੰ ਜਿਹੜੀ ਇਹ ਹੈਰੋਇਨ ਹੈ ਮੰਗਵਾ ਕੇ ਦੋਸ਼ੀਆਂ ਨੂੰ ਡਿਲੀਵਰ ਕਰਾਂਦਾ ਸੀਗਾ ਸੋ ਇਸ ਬੇਸ ਤੇ ਅਸੀਂ ਹੁਣ ਇਹਨਾਂ ਨੂੰ ਅਰੈਸਟ ਕਰਨ ਤੋਂ ਬਾਅਦ ਜਿਹੜਾ ਰਿਮਾਂਡ ਲਵਾਂਗੇ ਇਹ ਸਾਰੇ ਐਂਗਲਸ ਕੇ ਪਿੱਛੋਂ ਕੌਣ-ਕੌਣ ਇਨਵੋਲਡ ਸੀਗੇ ਜਿਵੇਂ ਕਿ ਹੁਣ ਤੱਕ ਪਤਾ ਲੱਗਿਆ ਕਿ ਇਹਦੇ ਚ ਇੱਕ ਫੋਰਨ ਬੇਸਡ ਹੈਂਡਲਰ ਇਨਵੋਲਡ ਹੈ ਔਰ ਉਹ ਕਰਾਸ ਬਾਰਡਰ ਇਹ ਜਿਹੜੀ ਨਸ਼ੇ ਦੀ ਸਪਲਾਈ ਡਿਲੀਵਰ ਕਰਾਂਦਾ ਸੀਗਾ ਤੇ ਡਿਲੀਵਰ ਕਰਾ ਕੇ ਅੱਗੇ ਕਿੱਥੇ ਕਿੱਥੇ ਵੇਚਦੇ ਸੀ ਇਹ ਸਾਰਾ ਜਿਹੜਾ ਨੈਕਸਸ ਹੈ ਬੈਕਵਰਡ ਐਂਡ ਫਾਰਵਰਡ ਲਿੰਕੇਜ ਇਹਨੂੰ ਅਸੀਂ ਇਹਨੂੰ ਅਸੀਂ ਅਨਰੈਵਲ ਕਰਾਂਗੇ ਬਟ ਇਹ ਰਿਮਾਂਡ ਤੋਂ ਬਾਅਦ ਹੀ ਪਤਾ ਲੱਗੇਗਾ ਔਰ ਇਹ ਵੀ ਪਤਾ ਲੱਗਿਆ ਕਿ ਜਿਹੜੀ ਇਹ ਹੈਰੋਇਨ ਹੈ ਇਹ ਨਾਟ ਜਸਟ ਆਪਣੇ ਪੰਜਾਬ ਦੇ ਵੱਖ-ਵੱਖ ਡਿਸਟ੍ਰਿਕਟ ਬਲਕਿ ਦੂਜੇ ਸਟੇਟ ਦੇ ਜ਼ਿਲ੍ਹਿਆਂ ਨੂੰ ਵੀ ਇਹ ਸਪਲਾਈ ਕਰ ਰਹੇ ਸੀਗੇ ਔਰ ਇਸ ਤੋਂ ਇਲਾਵਾ ਮੈਂ ਦੱਸਣਾ ਚਾਹ ਰਹੀ ਹਾਂ ਕਿ ਜਿਹੜੇ 6 ਵਿਅਕਤੀ ਹੈ ਇਹਨਾਂ ਦੀ ਇਨਰਚਲ ਸਭ ਤੋਂ ਛੋਟੀ ਉਮਰ ਦਾ ਲੜਕਾ 21 ਸਾਲ ਦਾ ਵੀ ਹੈ ਔਰ ਮੈਕਸਿਮਮ ਏਜ ਇਹਦੇ ਚ 33 ਸਾਲ ਹੈ ਜੋ ਲਖਵੀਰ ਸਿੰਘ ਹੈ ਇਨਾਂ ਛੇ ਚ ਬਾਕੀ ਸਾਰੇ ਬੇਰੋਜ਼ਗਾਰ ਹੈ ਸਿਰਫ ਜਿਹੜਾ ਲਖਵੀਰ ਸਿੰਘ ਔਰ ਫਲਕਾ ਹੈ ਉਹ ਕਾਰ ਬਾਜ਼ਾਰ ਦੀ ਸੇਲ ਪਰਚੇਸ ਦਾ ਕੰਮ ਕਰਦਾ ਹੈ ਔਰ ਇਹਦੇ ਤੇ ਇੱਕ ਪਹਿਲਾ ਐਫ ਆਈ ਆਰ ਦਰਜ ਹੈ 2022 ਚ ਅੰਡਰ ਸੈਕਸ਼ਨ 308 365 342 506 148 149 ਆਈ ਪੀ ਸੀ ਐਂਡ ਆਰਮਜ਼ ਐਟ ਹਨਾ ਸਿਟੀ ਮਲੌਰਟ ਮੁਖਸਰ ਸਾਹਿਬ ਵਿੱਚ ਔਰ ਜਿਹੜਾ ਪ੍ਰਭਜੀਤ ਸਿੰਘ ਹੈ 26 ਸਾਲ ਦਾ ਇਹ ਵੀ ਮਲੋੜ ਦਾ ਰੈਂਡ ਵਾਲਾ ਹੈ ਇਹਦੇ ਤੇ 2020 ਚ ਇੱਕ ਐਨਡੀਪੀਐਸ ਦਾ ਪਰਚਾ ਦਰਜ ਹੈ ਬਟ ਉਹ ਨਾਨ ਕਮਰਸ਼ੀਅਲ ਕੁਆਂਟੀਟੀ ਦਾ ਹੈ ਔਰ ਜਿਹੜੇ ਬਾਕੀ ਚਾਰ ਦੋਸ਼ੀ ਹੈਗੇ ਨਾ ਤੇ ਕੋਈ ਵੀ ਇਨਾਂ ਦੀ ਪੁਰਾਣੀ ਕ੍ਰਿਮਨਲ ਹਿਸਟਰੀ ਨਹੀਂ ਹੈ ਔਰ ਸੋ ਇਸ ਕੇਸ 'ਚ ਸਾਡੀ ਹੁਣ ਤੱਕ ਦੀ ਟੋਟਲ ਰਿਕਵਰੀ 40 ਕਿਜੀ ਹੈਰੋਇਨ ਹੈ ਔਰ ਜਿਹੜੀ ਗੱਡੀ ਜੇ ਬਰਾਮਦ ਹੋਈ ਹੈ ਬਲੈਕ ਫੋਰਚਨਰ ਉਹ ਅਸੀਂ ਕਬਜ਼ੇ 'ਚ ਲੈ ਲੀਏ ਐਂਡ ਜਿਵੇਂ ਮੈਂ ਦੱਸਿਆ ਹੁਣ ਅਸੀਂ ਰਿਮਾਂਡ ਲੈ ਕੇ ਇਸ ਕੇਸ ਦੀ ਬੈਕਵਰਡ ਫਾਰਵਰਡ ਲਿੰਕੇਜ ਨੂੰ ਕੱਢਾਂਗੇ ਮਣੀ ਕਾਨੂੰਨੀ ਜਿਹੜੀ ਜਿੱਦ ਸੀ ਉਹ ਵੀ ਇਹਦੇ ਹੱਦ ਸੇ ਦੇਖੋ ਜੀ ਕਰਦੀ ਜਿਹੜੀ ਰੇਟਸ ਵਗੈਰਾ ਹੁੰਦੇ ਉਹ ਸਾਰੇ ਡਿਊਰਿੰਗ ਇਨਵੈਸਟੀਗੇਸ਼ਨ ਦਾ ਹਿੱਸਾ ਹੁੰਦਾ ਹੈ ਬਟ ਇਨੀਸ਼ੀਅਲੀ ਨਾਨੂੰ ਇੰਟਰਸੈਪਟ ਗੱਡੀ 'ਚ ਕੀਤਾ ਗਿਆ ਤੇ ਉੱਥੇ ਹੀ ਨਾਨੂੰ ਸਾਨੂੰ ਗ੍ਰਾਮਤੀ ਹੋਈ ਹੈ ਮੋਟਰ ਵਾਲੇ ਜੋ ਫਾਦਰ ਲਿੰਕ ਦਾ ਉਹ ਥੋੜੀ ਡੀਟੇਲ ਹੋਣਾ ਸਰ ਮੈਜੀ ਫੋਰਨ ਨਹੀਂ ਕਿਹਾ ਫੋਰਨ ਬੇਸਡ ਹੈਂਡਲਰ ਹੁੰਦਾ ਇਹ ਦੀਜ਼ ਆਰ ኦਪਰੇਸ਼ਨਲ ਟਰਮਸ ਕਿ ਜਿਹੜੇ ਕੇਸ ਦਾ ਬੈਕਵਰਡ ਲਿੰਕੇਜ ਪਤਾ ਲੱਗੇ ਕਿ ਇੱਕ ਬੰਦਾ ਵਿਦੇਸ਼ ਚ ਬੈਠਾ ਹੈ ਜਿਹੜਾ ਇਹਨਾਂ ਨੂੰ ਜੋ ਇਹ ਰਿਕਵਰੀ ਨੂੰ ਕਰਾਸ ਬਾਰਡਰ ਡਾਇਰੈਕਟ ਕਰ ਰਿਹਾ ਸੀ ਤੇ ਡਿਲੀਵਰ ਕਰਾ ਰਿਹਾ ਸੀ ਸੌਰੀ ਕਿਹੜੇ ਏਰੀਆ ਚ ਆਈ ਹੈ ਸੌਰੀ ਕਿਹੜੇ ਏਰੀਆ ਚ ਆਈ ਹੈ ਕਰਾਸ ਬਾਰਡਰ ਜੀ ਬਾਰਡਰ ਡਿਸਟ੍ਰਿਕਟਸ ਹੁੰਦੇ ਆ ਜਿਹੜੇ ਪਾਕਿਸਤਾਨ ਦੇ ਇਹ ਹਲੇ ਐਗਜੈਕਟ ਸਾਨੂੰ ਪਤਾ ਨਹੀਂ ਬਟ ਇਟ ਇਜ਼ ਵਨ ਆਫ ਦਾ ਬਾਰਡਰ ਡਿਸਟ੍ਰਿਕਟਸ ਇਹ ਜੀ ਤਫਤੀਸ਼ ਚ ਪਤਾ ਲੱਗੇਗਾ ਹਲੇ ਮੈਂ ਤੁਹਾਨੂੰ ਡਰਾਉਂ ਨਹੀਂ ਆਈ ਹੈ ਜੀ ਇਹ ਡਰਾਉਂ ਨਹੀਂ ਆਈ ਹੈ ਹਲੇ ਜੀ ਟੂ ਪ੍ਰੀਲੀਮਿਨਰੀ ਟੂ ਟੈਲ ਸਾਨੂੰ ਹਲੇ ਜੀ 1 ਟੂ ਟਾਈਮ ਜੀ ਡਰਗ ਮਨੀ ਹਲੇ ਨਹੀਂ ਮਿਲੀ ਜੀ ਸਾਰੇ ਬਲੋਟੇ ਮੁਕਸੋਤੀ ਹੈ ਕਿ ਆਪਸ ਕਿ ਲਿੰਕ ਕੀ ਹੈ ਜਿਹੜਾ ਜੀ ਹੁਣ ਤੱਕ ਤਫਤੀਸ਼ ਚ ਪਤਾ ਲੱਗੇ ਸਾਰੇ ਦੇ ਆ ਕਾਮਨ ਫਰੈਂਡਸ ਬਟ ਕਿੰਨੀ ਡੀਪ ਇਨ ਆ ਦੀ ਰਿਲੇਸ਼ਨਸ਼ਿਪ ਹੈ ਉਹ ਹਲੇ ਤਫਤੀਸ਼ ਚ ਪਤਾ ਲੱਗੇਗਾ ਉਹ ਉਹਨੇ ਜੋ ਪਤਾ ਲੱਗਿਆ ਜੀ ਥੋੜੀ ਦੇਰ ਦੇ ਤਾਂ ਇੱਥੇ ਹੀ ਸੀਗੇ ਬਟ ਪਿਛੋਂ ਇਹ ਮਲੋਟ ਨੂੰ ਬਿਲੋਂਗ ਬਿਲੋਂਗ ਕਰਦਾ ਥੋੜਾ ਕਾਰਵਾਰੇ ਜਾਣਕਾਰੀ ਦੇ ਦੇ ਜੀ ਇਹ ਤਾਂ ਆਪਣਾ ਹੈ ਉਹ ਜਾਂ ਕਿਰਾਏ ਤੇ ਰਹਿੰਦੀ ਸੀ ਜੀ ਹਲੇ ਮੈਂ ਰਿਵੀਲ ਨਹੀਂ ਕਰ ਸਕਦੀ ਤਫਤੀਸ਼ سے کنفرم ਕਰਾਂਗੇ ਤਾਂ ਹੀ ਆਈ ਕੈਨ ਕਨਫਰਮ ਕਿ ਬਹੁਤਾਂ ਕੁਝ ਬਰਾਮਦ ਹੋ ਜੇ ਰੇਡ ਦਾ ਲੰਬੀ ਚੰਗੀ ਰੇਡ देखो जी is That is, uh, जो एन डी पी एस का कमर्शियल क्वानटिटी होंगी दैट इज सा जो स्पैशली बी एन एस ई साक्ष ऐप का सारा प्रोसीजर होंगे वो सारा जो तो तक अभी कंप्लीट नहीं करते वी कॉन्ट कन्फर्म टू दैट इज वाई मैं टाइम लगता है आई थिंक रीसेंट टाइम से तो सब तो बड़ी है बट जिले की सब तो बड़ी है नहीं है मैं हले चेक करके दसना ਮ ਜੀ ਇਸ ਉਹ ਜਿਹੜੀ ਡਿਸ਼ਕੀ ਸਾਹਮਣੇ ਲਿਖੂਗਾ ਪਹੁੰਚਣਾ ਹੈ ਐਵਰੀਥਿੰਗ ਠੀਕ ਹੈ ਭੋ ਜੀ ਸਾਡੇ ਜ਼ਿਲ੍ਹੇ 'ਚ ਜਦੋਂ ਵੀ ਚਾਹੇ ਕਮਰਸ਼ੀਅਲ ਰਿਕਵਰੀ ਹੋਏ ਚਾਹੇ ਕੋਈ ਆਪਰੇਸ਼ਨਲ ਲੋਨ ਚਾਹੇ ਕਿਸੇ ਵੀ ਤਰ੍ਹਾਂ ਦੀ ਹਰ ਮੁਲਾਜ਼ਮ ਦਾ ਵੱਖਰਾ ਹੀ ਤੇ ਵਰਕ ਪੋਰਟਫੋਲੀਓ ਹੁੰਦਾ ਬਟ ਮੈਂ ਹਮੇਸ਼ਾ ਹੀ ਜਿਹੜਾ ਵਧੀਆ ਕੰਮ ਕਰਦਾ ਹੈ ਉਹਦੀ recommendation ਕਰਦੀਆਂ ਡੀਜੀ ਸਰ ਇਜ਼ ਕਾਈਂਡ ਇਨਫ ਕਿ ਹਮੇਸ਼ਾ ਸਾਡੇ ਕੰਮਾਂ ਨੂੰ ਇਕਨੋਲਜ ਕਰਦੇ ਸੋ ਡੈਫੀਨਿਟਲੀ ਇਸ ਕੇਸ ਚ ਜਿਨ੍ਹਾਂ ਨੇ ਵੀ ਵਧੀਆ ਕੰਮ ਕੀਤਾ ਮੈਂ ਲਿਖਾਂਗੀ ਉਹਨਾਂ ਦੇ ਲਈ ਮੈਮ ਜਿਵੇਂ ਤੁਸੀਂ ਗੱਲ ਕਰ ਰਾਤ ਜਿਹਨਾਂ ਨੂੰ ਜਿਹੜਾ ਹੈਗਾ ਰਾਉਂਡ ਅਪ ਕੀਤਾ ਗਿਆ ਸੀ चेकिंग ਕਰਾਂ ਮੈਂ ਜੀ ਰਾਤ ਨੂੰ ਰਾਉਂਡ ਅਪ ਨਹੀਂ ਗਿਆ ਮੈਂ ਕਿਹਾ ਅੱਜ ਸਵੇਰੇ ਇਹਨਾਂ ਨੂੰ ਰਾਉਂਡ ਕਰਾਂ ਹਾਂਜੀ ਉਹ ਗੱਡੀ ਜੋ ਬਰਾਮਦ ਹੋਈ ਸੀ ਜਾਂ ਸ਼ੱਕ ਦੇ ਆਧਾਰ ਤੇ ਇਹਨਾਂ ਨੂੰ ਜਾਂ ਕੋਈ ਪਰਮਿਸ਼ਨ ਨਹੀਂ ਜੀ ਇਹ ਪੈਟਰੋਲਿੰਗ 'ਚ ਸਾਨੂੰ ਸ਼ੱਕੀ ਗੱਡੀਆਂ ਅਸੀਂ ਪਹਿਲਾਂ ਵੀ ਇੰਟਰਸੈਪਟ ਕਰਦੇ ਹਾਂ ਤੇ ਉਸੇ ਸ਼ੱਕ ਦੇ ਬਿਨਾਂ ਤੇ ਗੱਡੀ ਨੂੰ ਰੋਕਿਆ ਗਿਆ ਤੇ ਉਦੀ ਚੈਕਿੰਗ 'ਚ ਉਹ ਬਰਾਮਦ ਹੋਈ ਆ ਸਾਨੂੰ ਕੋਈ ਨੀ ਕਰਕੇ ਇਸ ਨਾਮ ਕਿਸ ਦੇ ਨਾਮ ਫਰ

नहीं जी हले ये जरूर क्लियर हुआ है कि इस केस से एक फॉरेन बेस हैंडलर है सो ही इज यू कैन से ही इज वन ऑफ द मेन एंटिटीज बट वो ओदी आइडेंटिटी हले कंफर्म नहीं हुई मैडम सीट्स रखी गई थी जब वो पैक था जो अलग-अलग सीट में रखी क्वांटिटी रखी गई किस तरह देखो जी दिस इज पार्ट ऑफ इन्वेस्टिगेशन ये साडी ऑपरेशनल गल है मैं इधर रिवील नहीं कर सकती एनालिसिस लेवर करनी सी जब पक्के होने की देखो जी इस तरह की क्वांटिटी ਆਈ ਥਿੰਕ ਦੇ ਜੋ ਹੁਣ ਤੱਕ ਪਤਾ ਲੱਗਿਆ ਕਿ ਵਕਫ ਵਕ ਜ਼ਿਲ੍ਹਿਆਂ ਚ ਵਕਫ ਵਕ ਲੋਕਾਂ ਨੂੰ ਸਪਲਾਈ ਕਰਦੇ ਸੀ ਸੋ ਐਨੀ ਵੱਡੀ ਖੇਪ ਤਾਂ ਆਈ ਕੈਨੋਟ ਕਨਫਰਮ ਬਟ ਆਈ ਥਿੰਕ ਕੋਨਸਲਰ ਕਿਵੇਂ ਹੋਣ ਦੇਣਾ ਹਰ ਸਟੇਟ ਦਾ ਇਤਿਹਾਸ ਰਹੀ ਕਿ ਸਕਿਉਰਟੀ ਦਾ ਕੁਝ ਦੇਖੋ ਜੀ ਕ੍ਰਾਸ ਬਾਰਡਰ ਸਾਡੇ ਹੀ ਪੰਜਾਬ ਦੇ ਹੀ ਕਿਸੇ ਸਟੇਟ ਪੰਜਾਬ ਦੇ ਹੀ ਕਿਸੇ ਡਿਸਟ੍ਰਿਕਟ ਚ ਇਹਨਾਂ ਨੇ ਜਿਹੜੇ ਬਾਰਡਰ ਦੇ ਨੇੜੇ ਲੱਗੇ ਲੱਗਦੇ ਆ ਉਤੋਂ ਇਹਨਾਂ ਨੇ ਕਲੈਕਟ ਕੀਤੀ ਹੈ ਬਟ ਇਹ ਦਿਸ ਇਜ਼ ਅ ਟਾਪਿਕ ਟੂ ਵੀ ਕਨਸਿਡਰਡ ਬਟ ਸਾਡੇ ਜ਼ਿਲ੍ਹੇ ਜੋ ਜੋ ਰਿਕਵਰ ਹੋਈ ਹੈ ਉਹ ਮੈਂ ਤੁਹਾਡੇ ਸਾਹਮਣੇ ਦੱਸ ਰਹੀ ਹਾਂ ਪਹਿਲਾਂ ਪੈਨੇ ਸਪਲਾਈ ਕਰਨੇ ਆਦਨ ਸਟੇਟ ਫੜ ਕੇ ਖੜਾ ਕਰਕੇ ਬਿਲਕੁਲ ਜਿਹੜੇ ਨਵੇਂ ਮੁੰਡੇ ਲਾਈ ਗਏ ਸੀਗੇ ਕਿ ਤਾਂ ਕਿ ਸ਼ੱਕ ਨਾ ਹੋਵੇ ਕਿਉਂਕਿ ਪਹਿਲਾਂ ਕਿਸੇ ਤੇ ਕੋਈ ਐਫ ਆਈ ਆਰ ਹੈ ਨਹੀਂ ਕਿ ਦੇਖੋ ਜੀ ਦੋ ਤੇ ਐਫ ਆਈ ਆਰ ਤਾਂ ਹੈਗੀ ਜੋ ਮੈਂ ਤੁਹਾਨੂੰ ਦੱਸਿਆ ਬਟ ਯਸ ਸਿੱਕਾ ਇਹ ਸਾਰੇ ਸਾਡੇ ਜ਼ਿਲ੍ਹੇ ਨੂੰ ਬਿਲੋਂਗ ਨਹੀਂ ਕਰਦੇ ਔਰ ਜੇ ਦੇ ਕੈਨ ਐਨ ਡੀ ਪੀ ਆਰ ਦਾ ਐਫ ਆਈ ਆਰ ਹੈ ਵੀ ਉਹ ਵੀ ਘੱਟ ਮਾਤਰਾ ਦਾ ਹੈ ਸੋ ਇਹ ਅਸੀਂ ਤਫਤੀਸ਼ ਦੇਖਾਂਗੇ ਵਾਟ ਇਜ਼ ਦਾ ਹੋਲ ਮੋਡਸ ਜਿਹੜੀ ਮਿਲੇ ਆ ਸਾਰਾ ਕਾਸ਼ਾ ਉਨ ਘਰ ਵੀ ਨੇ ਜਿਹ ਕਿਸੇ ਦੇ ਘਰ ਦੇ ਰੀਡ ਚੱਲੀ ਜਾਂਦੀ ਆ ਸਾਰਾ ਕਾਸ਼ਾ